ਸਰ, ਇੱਕ ਨਾ ਅ, ਪਿੰਡ ਭੁਟਾਲ ਕਲਾਂ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਹਿੰਦੇ ਨਸ਼ਾ ਬਹੁਤ ਜ਼ਿਆਦਾ ਵਿਕ ਰਿਹਾ ਹੈਗਾ। ਕਿਸ ਤਰ੍ਹਾਂ ਦੇਖ ਰਹੇ ਹੋ ਉਸ ਪਿੰਡ ਦੇ ਵਿੱਚ ਜਿਹੜਾ ਲੋਕਾਂ ਦੇ ਵਿੱਚ ਚਰਚਾ ਹੈਗੀ?
ਜੀ, ਅ, ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਪਿੰਡ ਭੁਟਾਲ ਵਿਖੇ ਪੁਲਿਸ ਨੇ ਕਾਫੀ ਕੰਮ ਕੀਤਾ ਹੈ। ਇਹ ਗੱਲ ਬਿਲਕੁਲ ਠੀਕ ਹੈ ਕਿ ਇਸ ਪਿੰਡ ਦੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਸੀ, ਪਰੰਤੂ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਸਖਤ ਐਕਸ਼ਨ ਕਰਦੇ ਹੋਏ ਉਰੇ ਇਸ ਪਿੰਡ ਦੇ ਵਿੱਚੋਂ ਸੱਤ ਪਰਚੇ ਦੇ ਕੇ ਅੱਠ ਵਿਅਕਤੀਆਂ ਨੂੰ ਜੇਲ੍ਹ ਦੇ ਅੰਦਰ ਭੇਜਿਆ ਔਰ ਭਾਰੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ, ਚਿੱਟਾ, ਨਸ਼ੀਲੀਆਂ ਸ਼ੀਸ਼ੀਆਂ ਬਰਾਮਦ ਕਰਾਈਆਂ ਨੇ ਤੇ ਇਹ ਜਿਹੜੀ ਕਾਰਵਾਈ ਹੈ ਇਸੇ ਤਰ੍ਹਾਂ ਹੀ ਅੱਗੇ ਤੋਂ ਜਾਰੀ ਰਹੂਗੀ।
ਪਰ ਪਿੰਡ ਦੇ ਵਿੱਚ ਜਿਹੜੀ ਚਰਚਾ ਚੱਲ ਰਹੀ ਹੈ ਵੀ ਹਜੇ ਵੀ ਜਿਹੜੇ ਲੋਕ ਹੈਗੇ ਆ ਬਾਹਰੋਂ ਆਸੇ-ਪਾਸੇ ਤੋਂ ਜਿਹੜੇ ਲੋਕ ਆ ਕੇ ਪਿੰਡ ਦੇ ਵਿੱਚ ਨਸ਼ਾ ਕਰਦੇ ਹੈਗੇ ਆ, ਉਸ ਲਈ ਕਿਸ ਤਰ੍ਹਾਂ ਦੀ ਜਿਹੜਾ ਆਪਣੇ ਵੱਲੋਂ ਉਪਰਾਲਾ ਕੀਤਾ?
ਉਸ ਦੇ ਲਈ ਜੀ ਜਿਹੜੇ ਇਹੋ ਜਿਹੇ ਹੌਟਸਪੌਟ ਸਾਨੂੰ ਪਿੰਡ ਵਾਲਿਆਂ ਨੇ ਦੱਸੇ ਨੇ, ਅਸੀਂ ਉਹਨਾਂ ਤੇ ਗਸ਼ਤ ਕਾਫੀ ਵਧਾਈ ਆ, ਉਹਨਾਂ ਤੇ ਅਚਾਨਕ ਅਸੀਂ ਛਾਪੇਮਾਰੀ ਵੀ ਕਰਦੇ ਹਾਂ। ਪਿੰਡ ਵਾਲਿਆਂ ਵੱਲੋਂ ਸਾਨੂੰ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ। ਜੇਕਰ ਪਿੰਡ ਵਾਲੇ ਸਹਿਯੋਗ ਨਾ ਦਿੰਦੇ ਤਾਂ ਸ਼ਾਇਦ ਸਫਲਤਾ ਦੀ ਅਸੀਂ ਇਸ ਪੌੜੀ ਤੇ ਇੰਨਾ ਉੱਚਾ ਨਾ ਚੜ੍ਹ ਸਕਦੇ। ਸਾਡੇ ਵੱਲੋਂ ਇਹ ਜਿਹੜੀ ਕੋਸ਼ਿਸ਼ ਅਜੇ ਵੀ ਲਗਾਤਾਰ ਜਾਰੀ ਹੈ।